ਤੁਸੀਂ ਦੇਖ ਰਹੇ ਹੋ ਕਿ ਪਿਛਲੇ ਸਮੇਂ ਦੇ ਦੌਰਾਨ ਦਲ ਬਦਲੀਆਂ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ, ਪਾਰਟੀਆਂ ਨੂੰ ਪਰੇਸ਼ਾਨ ਕਰ ਦਿੱਤਾ ਹੈ ਔਰ ਜਿੱਥੇ ਪਾਰਟੀਆਂ ਉਮੀਦਵਾਰ ਐਲਾਨਦੀਆਂ ਨੇ, ਉਮੀਦਵਾਰ ਛੱਡ ਦਿੰਦੇ ਨੇ ਤੇ ਪਾਰਟੀਆਂ ਲਈ ਫਿਰ ਮੁੜ ਕੇ ਬੜੀ ਮੁਸ਼ਕਲ ਹੋ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਸੁਸ਼ੀਲ ਰਿੰਕੂ ਨੂੰ ਆਮ ਆਦਮੀ ਪਾਰਟੀ ਨੇ ਜਲੰਧਰ ਤੋਂ ਐਲਾਨ ਕੀਤਾ ਸੀ ਤੇ ਉਹ ਛੱਡ ਕੇ ਚਲੇ ਗਏ ਭਾਰਤੀ ਜਨਤਾ ਪਾਰਟੀ ਵਿੱਚ, ਰਵਨੀਤ ਬਿੱਟੂ ਚਲੇ ਗਏ। ਸੋ ਇਸੇ ਤਰ੍ਹਾਂ ਮਹਾਰਾਣੀ ਪਰਨੀਤ ਕੌਰ ਭਾਰਤੀ ਜਨਤਾ ਪਾਰਟੀ ਵਿੱਚ ਚਲੇ ਗਏ ਪਟਿਆਲੇ ਤੋਂ ਛੱਡ ਕੇ। ਸੋ ਇਹ ਦਲ ਬਦਲੀਆਂ ਹੋਣਗੀਆਂ, ਪਰ ਅੱਜ ਜੋ ਆਮ ਆਦਮੀ ਪਾਰਟੀ ਨੇ ਬਹੁਤ ਵੱਡੀ ਅਨਾਉਂਸਮੈਂਟ ਕੀਤੀ ਆ, ਸ਼੍ਰੀ ਅਨੰਦਪੁਰ ਸਾਹਿਬ ਤੋਂ ਮਲਵਿੰਦਰ ਕੰਗ ਜੋ ਕਿ ਆਮ ਆਦਮੀ ਪਾਰਟੀ ਦੇ ਚੀਫ ਸਪੋਕਸਪਰਸਨ ਨੇ, ਉਹਨਾਂ ਨੂੰ ਐਲਾਨ ਦਿੱਤਾ ਹੈ। ਇਹ ਇਸ ਤਰ੍ਹਾਂ ਦੀ ਕੋਈ ਕਿਆਸ ਅਰਾਈਆਂ ਦੇ ਵਿੱਚ ਤਾਂ ਨਹੀਂ ਸੀ ਚੱਲਦੀ ਪਈ ਗੱਲ, ਪਰ ਇਹ ਪਾਰਟੀ ਦਾ ਬਹੁਤ ਵੱਡਾ ਫੈਸਲਾ ਹੈ। ਔਰ ਇਹਦੇ ਨਾਲ ਹੀ ਜਿਹੜੀ ਇੱਕ ਦੂਸਰੀ ਜਿਹੜੀ ਹੈਰਾਨੀ ਵਾਲੀ ਗੱਲ ਤਾਂ ਬਿਲਕੁਲ ਹੀ ਨਹੀਂ ਹੈਗੀ, ਕਿਉਂਕਿ ਜਦੋਂ ਬਿਲਕੁਲ ਚੋਣਾਂ ਦੇ ਨੇੜੇ ਆ ਕੇ ਕੋਈ ਉਮੀਦਵਾਰ, ਕੋਈ ਐਮ ਐਲ ਏ, ਐਮ ਪੀ ਜਾਂ ਸਾਬਕਾ ਜਾਂ ਮੌਜੂਦਾ ਇੱਕ ਪਾਰਟੀ ਚੋਂ ਦੂਸਰੀ ਪਾਰਟੀ ਵਿੱਚ ਜਾਂਦਾ ਤਾਂ ਪੱਕਾ ਹੁੰਦਾ ਕਿ ਉਸ ਪਾਰਟੀ ਨੇ ਵਾਅਦਾ ਕੀਤਾ। ਜਿਵੇਂ ਕਿ ਸਾਡੇ ਲੋਕ ਸਭਾ ਵਿਧਾਇਕ, ਮਾਫ ਕਰਨਾ, ਵਿਧਾਨ ਸਭਾ ਹਲਕੇ Chabbewal ਤੋਂ Raj Kumar Chabbewal ਕਾਂਗਰਸ ਪਾਰਟੀ ਚੋਂ ਨਿਕਲ ਕੇ ਆਮ ਆਦਮੀ ਪਾਰਟੀ ਚ ਆਏ, ਤਾਂ ਉਹਨਾਂ ਨੇ ਕਿਹਾ ਕਿ ਮੈਂ ਕਿਸੇ ਲਾਲਚ ਨਾਲ ਨਹੀਂ ਆਇਆ, ਪਰ ਇਹ ਸਪਸ਼ਟ ਸੀ ਕਿ ਉਹਨਾਂ ਨੂੰ ਕੁਛ ਨਾ ਕੁਛ ਐਲਾਨ ਕਰ ਦਿੱਤਾ ਜਾਵੇਗਾ ਔਰ ਉਹਨਾਂ ਨੇ Chabbewal ਹੋਣਾਂ ਨੂੰ ਜਿਹੜਾ Raj Kumar Chabbewal ਹੋਣਾਂ ਨੂੰ ਹੁਸ਼ਿਆਰਪੁਰ ਤੋਂ ਅਨਾਉਂਸਮੈਂਟ ਜਿਹੜੀ ਆ ਉਹ ਕਰ ਦਿੱਤੀ ਆ। Raj Kumar Chabbewal ਜੋ ਕਿ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਗਏ ਸੀ ਔਰ ਇਹ ਕੋਈ ਕਿਆਸ ਰਾਈਆਂ ਨਹੀਂ ਸੀ, ਉਦੋਂ ਪਤਾ ਸੀ ਕਿ ਪਾਰਟੀ ਨੇ ਕੋਈ ਨਾ ਕੋਈ ਲਾਲਚ ਦਿੱਤਾ ਹੋਣਾ ਤੇ ਉਹਨਾਂ ਨੂੰ ਹੁਸ਼ਿਆਰਪੁਰ ਤੋਂ ਜਿਹੜਾ ਉਹ ਆਮ ਆਦਮੀ ਪਾਰਟੀ ਨੇ ਐਲਾਨ ਕਰ ਦਿੱਤਾ। ਰਵਨੀਤ ਬਿੱਟੂ ਭਾਵੇਂ ਕਹਿੰਦੇ ਕੁਛ ਹੈ, ਪਰ ਉਹਨਾਂ ਨੂੰ ਵੀ ਭਾਰਤੀ ਜਨਤਾ ਪਾਰਟੀ ਨੇ ਲੁਧਿਆਣੇ ਤੋਂ ਲੜਾਉਣਾ। ਇੱਧਰ ਮਹਾਰਾਣੀ ਪਰਨੀਤ ਕੌਰ ਜਿਨ੍ਹਾਂ ਜਿਹੜੇ ਸਾਡੇ ਸਾਬਕਾ ਸੰਸਦ ਕੁਝ ਦੇਰ ਬਾਅਦ ਹੋ ਜਾਣਗੇ, ਕਿਉਂਕਿ ਹਾਲੇ ਪਾਰਲੀਮੈਂਟ ਦੀ ਜਿਹੜੀ ਆ ਉਹ ਮਿਆਦ ਆ ਜਿੰਨਾ ਚਿਰ ਦੂਸਰੀ ਪਾਰਲੀਮੈਂਟ ਨਹੀਂ ਆਉਂਦੀ। ਸੋ ਉਹ ਕਾਂਗਰਸ ਛੱਡ ਕੇ ਆ ਚੁੱਕੇ ਨੇ ਔਰ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ ਡਾਕਟਰ ਧਰਮਵੀਰ ਗਾਂਧੀ। ਡਾਕਟਰ ਧਰਮਵੀਰ ਗਾਂਧੀ ਇੱਥੋਂ ਚੋਣ ਲੜਨਗੇ, ਪਰਨੀਤ ਕੌਰ ਜੀ ਪਟਿਆਲੇ ਤੋਂ ਚੋਣ ਲੜਨਗੇ। ਸੋ ਇਹ ਸਥਿਤੀਆਂ ਬੜੀਆਂ ਸਪਸ਼ਟ ਨੇ ਔਰ ਇਹ ਦੋ ਫੈਸਲੇ ਹੋਣ ਦੇ ਨਾਲ ਹੁਸ਼ਿਆਰਪੁਰ ਦੇ ਵਿੱਚ Raj Kumar Chabbewal ਦਾ ਔਰ ਮਲਵਿੰਦਰ ਸਿੰਘ ਕੰਗ ਹੋਣਾਂ ਦਾ ਆਮ ਆਦਮੀ ਪਾਰਟੀ ਦੇ ਦੋ ਸੀਟਾਂ ਜਿਹੜੀਆਂ ਉਹਨਾਂ ਦਾ ਕੰਗ ਸਾਹਿਬ ਦਾ ਸ਼੍ਰੀ ਅਨੰਦਪੁਰ ਸਾਹਿਬ ਤੋਂ, ਇਹ ਚੋਣ ਮੈਦਾਨ ਦੇ ਵਿੱਚ ਨਵੇਂ ਪਹਿਲਵਾਨਾਂ ਨੂੰ ਲੈ ਕੇ ਆਉਣਾ ਤਾਂ ਇਹ ਆਪਣੇ ਆਪ ਦੇ ਵਿੱਚ ਦਿਲਚਸਪ ਮੁਕਾਬਲੇ ਬਣਨ ਜਾ ਰਹੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਤਬਦੀਲੀਆਂ ਹੋਰ ਵੀ ਹੋਣਗੀਆਂ ਔਰ ਇਹ ਸਮਝਿਆ ਜਾ ਰਿਹਾ ਕਿ ਕੁਝ ਵੱਡੇ ਲੀਡਰ ਹੋਰ ਦੂਸਰੀਆਂ ਪਾਰਟੀਆਂ ਤੋਂ ਆਸ ਰੱਖਦੇ ਪਏ ਆ ਔਰ ਇਹਨਾਂ ਦਿਨਾਂ ਦੇ ਵਿੱਚ ਇੱਕ ਦੂਜੇ ਦੇ ਉੱਤੇ ਜਿਹੜੇ ਆ ਇਲਜ਼ਾਮ ਤਰਾਸ਼ੀ ਵੀ ਲੱਗਣੀ ਸ਼ੁਰੂ ਹੋ ਜਾਏਗੀ। ਅੱਜ ਦੇ ਦਿਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜੀਆਂ ਦੋ, ਮੈਂ ਸਮਝਦਾ ਕਿ ਸੰਜੇ ਸਿੰਘ ਹੋਣੀ ਜਿਹੜੇ ਰਾਜ ਸਭਾ ਦੇ ਮੈਂਬਰ ਆ, ਉਹਨਾਂ ਨੂੰ ਜ਼ਮਾਨਤ ਮਿਲ ਗਈ ਆ, ਹੇਠਲੀ ਕੋਰਟ 'ਚ ਉਹਨਾਂ ਦੀਆਂ ਸ਼ਰਤਾਂ ਤੈਅ ਕਰੇਗੀ, ਇਹ ਉਹਨਾਂ ਦੀ ਜਿੱਤ ਵਜੋਂ ਆ। ਔਰ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਨੇ ਫੈਸਲਾ ਸਾਈਲੋਜ਼ ਨੂੰ ਮੰਡੀਆਂ ਬਣਾਉਣ ਦਾ ਵਾਪਸ ਲੈ ਲਿਆ, ਇਹ ਅੱਜ ਉਹਨਾਂ ਦੇ ਇਸ ਦਿਨ ਦੇ ਵਿੱਚ ਸ਼ਾਮਲ ਹੋਣਗੇ, ਉਹਦਾ ਕ੍ਰੈਡਿਟ ਲੈਣਗੇ ਕਿ ਅਸੀਂ ਲੋਕਾਂ ਦੇ ਹੱਕ ਵਿੱਚ ਗੱਲ ਕੀਤੀ ਹੈ। ਔਰ ਇਹ ਦੋ ਉਮੀਦਵਾਰ ਸ਼ਾਮਲ ਐਲਾਨ ਕੇ ਪਾਰਟੀ ਨੇ ਚੋਣਾਂ ਨੂੰ ਹੋਰ ਦਿਲਚਸਪ ਬਣਾ ਦਿੱਤਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।